ਨਾਸਤਿਕਾਂ ਦਾ ਇਹੀ ਕਹਿਣਾ ਹੈ ਪਾਣੀ ਤੋਂ ਬਿਨਾ ਜੀਵਣਾ ਬੜਾ ਔਖਾ ਹੈ ਪਰ ਉਹ ਕਹਿੰਦੇ ਨੇ ਗੁਰਬਾਣੀ ਤੋਂ ਬਿਨਾ ਜੀ ਸਕਦੇ ਆ ਨਹੀਂ ਪੜਦੇ ਜਬ ਤਬ ਨਹੀਂ ਕਰਦੇ ਤਾਂ ਕੀ ਘਟ ਜਾਏਗਾ ਕੁਝ ਵੀ ਉਹ ਕਹਿੰਦੇ ਨੇ ਭੋਜਨ ਤੋਂ ਬਿਨਾ ਜੀਵਣਾ ਬੜਾ ਔਖਾ ਹੈ ਨਹੀਂ ਜੀ ਸਕਦੇ ਲੇਕਿਨ ਭਜਨ ਤੋਂ ਬਿਨਾ ਜੀ ਸਕਦੇ ਨਹੀਂ ਕਰਦੇ ਭਜਨ ਉਹ ਕਹਿੰਦੇ ਨੇ ਧਨ ਤੋਂ ਬਿਨਾ ਚਾਰ ਕਦਮ ਵੀ ਨਹੀਂ ਚੱਲ ਸਕਦੇ ਧਨ ਤੋਂ ਬਿਨਾ ਜੀਵਣਾ ਬੜਾ ਔਖਾ ਹੈ ਪਰ ਧਰਮ ਤੋਂ ਬਿਨਾ ਸੀ ਨੌਖਣ ਪ੍ਰਿਥਮੀ ਦਾ ਭਰਮਣ ਕਰ ਸਕਦੇ ਇਹ ਬੜੀ ਪਰਬਲ ਦਲੀਲ ਹੈ ਨਾਸਤਿਕ ਲੋਕਾਂ ਦੀ ਉਹ ਕਹਿੰਦੇ ਨੇ ਪਾਣੀ ਦੀ ਲੋੜ ਹੈ ਗੁਰਬਾਣੀ ਦੀ ਨਹੀਂ ਧਨ ਦੀ ਲੋੜ ਹੈ ਧਰਮ ਦੀ ਨਹੀਂ ਭੋਜਨ ਦੀ ਲੋੜ ਹੈ ਭਜਨ ਦੀ ਨਹੀਂ ਮਕਾਨ ਚਾਹੀਦਾ ਰਹਿਣੋਂ ਮੰਦਿਰ ਮਸਜਿਦ ਗੁਰਦੁਆਰੇ ਨਹੀਂ ਚਾਹੀਦੇ ਐਂ ਕਹਿੰਦੇ ਕਹਿੰਦੇ ਪਦਾਰਥ ਚਾਹੀਦਾ ਹੈ ਪਰਮਾਤਮਾ ਦੀ ਵੀ ਲੋੜ ਹੈ ਕਹਿੰਦੇ ਐਸਾ ਮਹਿਸੂਸ ਨਹੀਂ ਹੁੰਦਾ ਐਸਾ ਕੁਝ ਮਹਿਸੂਸ ਨਹੀਂ ਹੁੰਦਾ ਔਰ ਜਦ ਉਹ ਇਹ ਦਲੀਲ ਦਿੰਦੇ ਨੇ ਪਰਮਾਤਮਾ ਤੋਂ ਬਿਨਾ ਪਸ਼ੂ ਜੀ ਸਕਦੇ ਨੇ ਬਨਸਪਤੀ ਜੀ ਸਕਦੀ ਹੈ ਕੀੜੇ ਮਕੌੜੇ ਜੀ ਸਕਦੇ ਨੇ ਮਨੁੱਖ ਵੀ ਜੀ ਮਨੁੱਖ ਨੂੰ ਪਰਮਾਤਮਾ ਦੀ ਕੀ ਲੋੜ ਹੈ ਕਹਿੰਦੇ ਅੱਖਾਂ ਦੀ ਕੁਝ ਲੋੜ ਹੈ ਕੰਨਾਂ ਦੀ ਲੋੜ ਹੈ ਜ਼ੁਬਾਨ ਦੀ ਲੋੜ ਹੈ ਨਾਸਕਾ ਦੀ ਲੋੜ ਹੈ ਖਲੜੀ ਦੀ ਲੋੜ ਹੈ ਕਿ ਕੁਝ ਮੰਗਦੀ ਹੈ ਅੱਖਾਂ ਕੁਝ ਵੇਖਣ ਨੂੰ ਮੰਗਦੀਆਂ ਨੇ ਕੰਨ ਕੁਝ ਸੁਣਨ ਨੂੰ ਮੰਗਦੇ ਨੇ ਰਸਨਾ ਕੁਝ ਖਾਣ ਸਵਾਦ ਲੈਣ ਨੂੰ ਮੰਗਦੀ ਖਲੜੀ ਕੁਝ ਸਪਰਸ਼ ਕਰਨ ਨੂੰ ਮੰਗਦੀ ਹੈ ਐਸਾ ਤੇ ਕਿਦਰੇ ਵੀ ਨਹੀਂ ਜਾਪਦਾ ਕਿ ਪ੍ਰਮਾਤਮਾ ਦੀ ਕੋਈ ਇੰਦਰਾ ਮੰਗ ਕਰਦਾ ਤੇ ਪ੍ਰਮਾਤਮਾ ਦੀ ਲੋੜ ਹੋਵੇ ਐਸਾ ਦਿਖਾਈ ਨਹੀਂ ਦਿੰਦਾ ਉਹ ਦੋ ਦਲੀਲਾਂ ਦਿੰਦੇ ਨੇ ਨਾਸਤਕ ਦਾ ਨਾਸਤਕ ਸਾਰੀ ਦੁਨੀਆ ਚ ਹੋਏ ਨੇ ਉਹਨਾਂ ਦਾ ਬੜਾ ਭਾਰੀ ਪ੍ਰਭਾਵ ਹੈ ਇਹ ਵੀ ਮੈਂ ਅਰਜ ਕਰਦਾ ਹਾਂ ਉਹ ਕਹਿੰਦੇ ਨੇ ਸਾਥ ਕਿਦਰੇ ਵੀ ਮੈਂ ਸੋਚ ਨਹੀਂ ਆਉਂਦਾ ਕਿ ਮਨੁੱਖ ਨੂੰ ਪਰਮਾਤਮਾ ਦੀ ਲੋੜ ਹੈ ਪਦਾਰਥਾਂ ਦੀ ਲੋੜ ਹੈ ਪਦਾਰਥਾਂ ਤੋਂ ਬਿਨਾ ਜੀਵਣਾ ਬੜਾ ਔਖਾ ਹੈ ਉਹ ਕਹਿੰਦੇ ਨੇ ਪਰਮਾਤਮਾ ਤੋਂ ਬਿਨਾ ਜੀ ਸਕਦੇ ਆ ਪਰਿਵਾਰ ਤੋਂ ਬਿਨਾ ਜੀਵਣਾ ਬੜਾ ਔਖਾ ਹੈ ਨਿਰੰਕਾਰ ਤੋਂ ਬਿਨਾ ਜੀ ਸਕਦੇ ਆ ਧਨ ਤੋਂ ਬਿਨਾ ਜੀਵਣਾ ਬੜਾ ਔਖਾ ਹੈ ਚਾਰ ਕਦਮ ਵੀ ਨਹੀਂ ਚੱਲ ਸਕਦੇ ਧਰਮ ਤੋਂ ਬਿਨਾ ਚੱਲ ਸਕਦੇ ਆ ਜੀ ਸਕਦੇ ਆ ਇਹ ਬੜੀਆਂ ਭਾਰੀਆਂ ਪਰਬੰਧ ਦਲੀਲਾਂ ਨੇ ਕਿੰਨ ਸਕੂਲ ਚਾਹੀਦੇ ਨੇ ਵਿਦਿਆਲੇ ਚਾਹੀਦੇ ਨੇ ਕਾਲਜ ਚਾਹੀਦੇ ਨੇ ਰਹਿਣ ਨੂੰ ਮਕਾਨ ਚਾਹੀਦੇ ਨੇ ਮੰਦਰ ਮਸਜਿਦ ਗੁਰਦੁਆਰੇ ਨੇ ਚਾਹੀਦੇ ਚਰਚ ਨੇ ਚਾਹੀਦੇ ਇਹਦੇ ਵਿੱਚ ਫਜ਼ੂਲ ਸਮਾਂ ਬਰਬਾਦ ਕਰਨਾ ਹੈ ਧਨ ਬਰਬਾਦ ਕਰਨਾ ਹੈ ਐਸੀ ਪਰਬਰ ਉਹ ਦਲੀਲ ਦਿੰਦੇ ਨੇ ਔਰ ਕਿੰਨ ਦੱਸੋ ਕਿਹੜੇ ਅੰਗ ਦੀ ਲੋੜ ਹੈ ਪਰਮਾਤਮਾ ਨੂੰ ਕਿਹੜੇ ਅੰਗ ਦੀ ਲੋੜ ਹੈ ਦੁਨੀਆ ਇਸ ਸੰਬੰਧ ਦੇ ਵਿੱਚ ਵੀ ਬਹੁਤ ਅੱਗੇ ਗਈ ਹੈ ਇਹ ਮੈਂ ਇਸ ਵਾਸਤੇ ਅਰਜ਼ ਕਰ ਰਿਹਾ ਕਿਉਂਕਿ ਬਹੁਤ ਸਾਰੀ ਦੁਨੀਆ ਦਾ ਇਨ੍ਹਾਂ ਗੱਲਾਂ ਨਾਲ ਤਾਲ ਮਿਲ ਬੈਠ ਜਾਂਦਾ ਹੈ ਇਸ ਵਾਸਤੇ ਬਾਜ਼ਾਰਾਂ ਦੇ ਵਿੱਚ ਭੀੜ ਹੈ ਘਰ ਦੇ ਵਿੱਚ ਪਰਿਵਾਰਾਂ ਦੀ ਭੀੜ ਹੈ ਕਰੀਬਨ ਕਰੀਬਨ ਧਾਰਮਿਕ ਮੰਦਰ ਤੇ ਸਾਰੀ ਦੁਨੀਆ ਦੇ ਵਿੱਚ ਉਜੜੇ ਹੋਏ ਨੇ ਯੂਰਪ ਦੇ ਜਿੰਨੇ ਚਰਚ ਨੇ ਬੁਥੇਰੇ ਨੂੰ ਤਾਲੇ ਲੱਗ ਗਏ ਨੇ 70% ਗੁਰਦੁਆਰੇ ਇੰਗਲੈਂਡ ਦੇ ਚੱਲ ਚ ਖਰੀਦ ਕੇ ਬਣਾਏ ਗਏ ਨੇ ਚਰਚ ਦੇ ਅੰਦਰ ਬਣੇ ਨੇ ਪਾਦਰੀਆਂ ਨੇ ਚਰਚ ਵੇਚ ਦਿੱਤੇ ਨੇ ਕਿੰਨੇ ਮੇਨਟੇਨੈਂਸ ਤੇ ਜੋ ਖਰਚਾ ਹੈ ਉਹ ਵੀ ਨਹੀਂ ਹੈ ਕਿਵੇਂ ਚਲਾਇਆ ਬਹੁਤ ਸਾਰੇ ਕੀਮਤੀ ਚਰਚ ਰਾਤ ਨੂੰ ਦੀਵਾ ਵੱਤੀ ਵੀ ਕੋਈ ਨਹੀਂ ਤਾਲੇ ਲੱਗੇ ਆਂ ਇੰਗਲੈਂਡ ਦਾ ਬੜਾ ਇੱਕ ਇਤਿਹਾਸਿਕ ਚਰਚ ਉਹ ਸਿੱਖਾਂ ਨੇ ਖਰੀਦਿਆ ਸੀ ਪਾਰਲੀਮੈਂਟ ਦੇ ਜ ਬੜੀ ਜੋ ਹੈ ਰੋਲਾ ਪਿਆ ਸੀ ਉੱਥੇ ਗੁਰਦੁਆਰਾ ਬਣਿਆ ਨਿਊਯਾਰਕ ਦਾ ਪਹਿਲਾ ਗੁਰਦੁਆਰਾ ਇਹ ਤੇ ਚਰਚ ਦੇ ਅੰਦਰ ਬਣਿਆ ਹੋਇਆ ਹੈ ਬਾਹਰ ਕ੍ਰਾਸ ਲੱਗਿਆ ਹੋਇਆ ਹੈ ਅੰਦਰ ਹਜ਼ਰਤ ঈਸਾ ਦੀਆਂ ਤਸਵੀਰਾਂ ਨੇ ਪਾਦਰੀਆਂ ਨੇ ਚਰਚ ਵੇਚ ਦਿੱਤਾ ਹੈ ਚਰਚ ਤੇ ਉਜੜਦੇ ਜਾ ਰਹੇ ਨੇ ਭਾਰਤ ਦੇ ਵਿੱਚ ਮੰਦਰ ਉਜੜਦੇ ਜਾ ਰਹੇ ਨੇ ਟਲ ਖੜਕਾਣ ਵਾਲੇ ਪੁਜਾਰੀ ਵੀ ਕੋਈ ਨਹੀਂ ਉਸ 86 ਮੰਜ਼ਲਾ ਗੁਰਦੁਆਰਿਆਂ ਦੀਆਂ ਬਿਲਡਿੰਗਾਂ ਨੇ ਬਗਾਲ ਦੇ ਚ ਯੂਪੀ ਦੇ ਵਿਚ ਬਿਹਾਰ ਦੇ ਵਿਚ ਰਾਜਸਥਾਨ ਦੇ ਵਿਚ ਪੰਜਾਬ ਦੇ ਵਿਚ ਅੱਠ ਬੰਦੇ ਤੁਹਾਨੂੰ ਅੰਮ੍ਰਿਤ ਵੇਲੇ ਨਹੀਂ ਮਿਲਣਗੇ ਕੋਲੋਂ ਕਾਰਨ ਐਸਾ ਮਨੁੱਖ ਦੀ ਚੇਤਨਾ ਮਹਿਸੂਸ ਕਰਦੀ ਹੈ ਧਨ ਦੀ ਲੋੜ ਹੈ ਧਰਮ ਦੀ ਨਹੀਂ ਪਾਣੀ ਦੀ ਲੋੜ ਹੈ ਗੁਰਬਾਣੀ ਦੀ ਨਹੀਂ ਭੋਜਨ ਦੀ ਲੋੜ ਹੈ ਭਜਨ ਦੀ ਨਹੀਂ ਔਰ ਪ੍ਰਤੱਖ ਦਲੀਲ ਦੇਂਦੇ ਨੇ ਭੋਜਨ ਤੋਂ ਬਿਨਾ ਜੀਵਣਾ ਬੜਾ ਔਖ ਹੈ ਬੜਾ ਔਖ ਹੈ ਭਜਨ ਤੋਂ ਬਿਨਾ ਜੀ ਸਕਦੇ ਨਹੀਂ 4 ਦਿਨ ਵਾਹਿਗੁਰੂ ਵਾਹਿਗੁਰੂ ਕੀਤਾ ਤੇ ਕੀ ਘਟ ਜਾਂਦਾ ਹੈ 4 ਦਿਨ ਰੋਟੀ ਨਹੀਂ ਖਾਧੀ ਤੇ ਪੈ ਜਾਵਾਂਗੇ ਨਹੀਂ ਚੱਲ ਸੇ ਨਹੀਂ 4 ਦਿਨ ਗੁਰਬਾਣੀ ਦਾ ਪਾਠ ਕੀਤਾ ਤੇ ਕੀ ਹੋ ਜਾਣਾ ਹੈ ਤੇ 4 ਦਿਨ ਪਾਣੀ ਨਾ ਮਿਲੇ ਤੇ ਮਨੁੱਖ ਜ਼ਿੰਦਾ ਨਹੀਂ ਰਹਿ ਸਕਦਾ ਜੇ ਵਿਦੇਸ਼ ਧਨ ਨਹੀਂ ਹੈ ਤੇ ਜ਼ਮੀਨ ਤੇ ਚਾਰ ਕਦਮ ਚੱਲਣਾ ਬੜਾ ਔਖਾ ਹੈ ਹਿਰਦੇ ਦੀ ਧਰਮ ਨਹੀਂ ਹੈ ਸਾਰੀ ਦੁਨੀਆ ਦਾ ਭਰਮਨ ਕਰ ਸਕਦੇ ਆ ਇਹ ਬੜੀਆਂ ਪਰਵਨ ਨਾਸਤਿਕ ਲੋਕਾਂ ਦੀਆਂ ਦਲੀਲਾਂ ਤੇ ਮੈਂ ਫਿਰ ਅਰਜ਼ ਕਰਾਂ ਧਰਮ ਪਰਮਾਤਮਾ ਵਾਕਈ ਇਸਤਨ ਦੀ ਲੋੜ ਨਹੀਂ ਹੈ ਮਨ ਦੀ ਲੋੜ ਹੈ ਤਨ ਦੀ ਲੋੜ ਹੈ ਪਦਾਰਥ ਮਨ ਦੀ ਲੋੜ ਹੈ ਪ੍ਰਮਾਤਮਾ ਤਨ ਦੀ ਲੋੜ ਹੈ ਪਰਵਾਰ ਪਾਣੀ ਮਨ ਦੀ ਲੋੜ ਹੈ ਨਿਰੰਕਾਰ ਗੁਰਮਾਨ ਤਨ ਨੂੰ ਧਨ ਮਿਲਦਾ ਜਾ ਰਿਹਾ ਹੈ ਮਨ ਨੂੰ ਧਰਮ ਨਹੀਂ ਮਿਲਦਾ ਜਾ ਰਿਹਾ ਇਹ ਹੀ ਕਾਰਨ ਹੈ ਬਾਰੋਂ ਮਨੁੱਖ ਸੰਪਨ ਹੁੰਦਾ ਜਾ ਰਿਹਾ ਹੈ ਅੰਦਰੋਂ ਕੰਗਾਲ ਹੁੰਦਾ ਜਾ ਰਿਹਾ ਬਾਰੋਂ ਧਨਵਾਨ ਹੁੰਦਾ ਜਾ ਰਿਹਾ ਹੈ ਅੰਦਰੋਂ ਮੁਫਲਿਸ ਹੁੰਦਾ ਜਾ ਰਿਹਾ ਹੈ ਚੋਟੀ ਦੇ ਧਨਾੜ ਚੋਟੀ ਦੇ ਅਮੀਰ ਬੰਦੇ ਵੀ ਅੰਦਰੋਂ ਮਹਾ ਗਰੀਬ ਤੇ ਮੁਫਲਿਸ ਨੇ ਕੁਝ ਵੀ ਨਹੀਂ ਬੜੇ ਬੜੇ ਜੋਦੀਸੇ ਲੋਗ ਤਿੰਨ ਕੋ ਵਿਆਪੇ ਚਿੰਤਾ ਰੋਗ ਧਨ ਦੀ ਦੁਨੀਆ 'ਚ ਜਿਤਨਾ ਕੋਈ ਵੱਡਾ ਮਲੁਖ ਹੋਵੇ ਸਮਝ ਲੈਣਾ ਮਨ ਦੇ ਤਲ ਤੇ ਉਤਨੇ ਹੀ ਦੁਖੀ ਹੈ ਉਤਨੇ ਹੀ ਦੁਖੀ ਮੰਦੇ ਤਲਤੇ ਉਤਨਾ ਹੀ ਛੋਟਾ ਹੈ ਮੰਦੇ ਤਲਤੇ ਉਤਨਾ ਹੀ ਅਦਨਾ ਹੈ ਮੰਦੇ ਤਲਤੇ ਉਤਨਾ ਹੀ ਨਿਮਾਣਾ ਤੇ ਨਿਤਾਣਾ ਹੈ ਕੁਝ ਵੀ ਨਹੀਂ ਹੈ ਬਾਰੋਂ ਕੋਈ ਬਹੁਤ ਵੱਡਾ ਮਾਲਾ ਮਾਲ ਦਿਸੇ ਅੰਦਰੋਂ ਕੰਗਾਲ ਹੈ ਕੰਗਾਲ ਹੈ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜਿਨ੍ਹਾਂ ਦਾ ਪਾਵਨ ਸ਼ਹੀਦੀਪੁਰ ਗਲਬਨ ਪਰਸੋਂ ਹੈ ਤੁਸੀਂ ਮਨਾਣਾ ਹੈ ਉਹਨਾਂ ਦੇ ਅੱਗੋਂ ਕੁਝ ਸਿੱਖਾਂ ਨੇ ਬੇਨਤੀ ਕੀਤੀ ਸੀ ਪਾਤਸ਼ਾਹ ਇਹ ਭਗਤ ਜੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਜਿ ਬਿਰਾਜਮਾਨ ਹੈ ਕਬੀਰ ਹੈ ਨਾਮਦੇਵ ਹੈ ਸਦਣਾ ਹੈ ਸੈਨ ਹੈ ਇਹ ਤੇ ਅਤਿਅੰਤ ਮੁਫਲਿਸ ਕਈਆਂ ਦੇ ਘਰ ਦੋ ਵਕਤ ਦੀ ਰੋਟੀ ਨਹੀਂ ਕਈਆਂ ਕੋਲ ਢੰਗ ਦਾ ਕਪੜਾ ਨਹੀਂ ਕਈਆਂ ਕੋਲ ਸਿਰ ਛਵਾਣ ਵਾਸਤੇ ਢੰਗ ਦੀ ਕੁਲੀ ਵੀ ਕੋਈ ਨਹੀਂ ਐ ਤੁਸੀਂ ਇਕੱਠੇ ਕੀਤੇ ਨੇ ਇਹਨਾਂ ਦੀ ਬਾਣੀ ਪੜ੍ਹੀਏ ਇਹਨਾਂ ਦੇ ਬੋਲ ਪੜ੍ਹੀਏ ਗੁਰੂ ਅਰਜਨ ਦੇਵ ਜੀ ਦੇ ਦੋ ਸ਼ਲੋਕ ਨੇ ਬੜੇ ਧਿਆਨ ਨਾਲ ਸੁਣਨਾ ਸਾਹਿਬ ਕੰਨ ਨੇ ਸੇ ਨੰਗੇ ਨਹਿ ਨੰਗ ਮੱਲਾ ਪੰਜਵਾ ਦਖਨੇ ਢਿਬਾਣੇ ਸੇ ਨੰਗੇ ਨਹਿ ਨੰਗ ਭੁਖੇ ਲਖ ਨਾ ਭੁਖਿਆ ਠੀਕੇ ਨੰਗੇ ਨੇ ਫਿਰ ਵੀ ਢਕੇ ਹੋਏ ਨੇ ਜਿਹੜੇ ਬਹੁਤ ਸਾਰੇ ਢਕੇ ਹੋਏ ਨੇ ਫਿਰ ਵੀ ਨੰਗੇ ਕਹਿੰਦੇ ਨੇ ਦਿੱਲੀ ਦੀਆਂ ਗਲੀਆਂ ਵਿੱਚ ਇੱਕ ਸੂਫੀ ਫਕੀਰ ਸਰਮਦ ਨੰਗਨ ਘੁੰਮਦਾ ਸੀ ਨੰਗਾ ਘੁੰਮਦਾ ਸੀ ਇਹਨੂੰ ਪਕੜ ਕੇ ਉਸ ਹਕਤ ਦੇ ਸ਼ੈਨ ਸ਼ਾਹ ਹਿੰਦ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਪੇਸ਼ ਕੀਤਾ ਪਕੜ ਕੇ ਮੁਸਕਾਂ ਬਨ ਕੇ ਜਹਾਂ ਪਨਾਏ ਮੁਸਲਮ ਹੁੰਦਾ ਹੋਇਆ ਨੰਗਾ ਘੁੰਮਦਾ ਹੈ ਚਲੋ ਕੋਈ ਹਿੰਦੂ ਜੋਗੀ ਸਾਧੂ ਹੋਵੇ ਨੰਗਾ ਗੁਮੇ ਨਾਗੇ ਫਕੀਰ ਹੈਗੇ ਨੇ ਉਹਨਾਂ ਵਿੱਚ ਜੈਨੀਆਂ ਦਾ ਇੱਕ ਤੱਬਕਾ ਨਗਨ ਘੁੰਮਦਾ ਹੈ ਦਿਗੰਬਰੀ ਜੈਨ ਧਰਮ ਤੇਨੇ ਹਿਸਿਆਂ ਚ ਵੰਡਿਆ ਹੋਇਆ ਹੈ ਸ਼ੇਤੰਬਰੀ ਇਹ ਚਿੱਟੇ ਕੱਪੜੇ ਪਹਿਨਦੇ ਨੇ ਮੂੰਹ ਤੇ ਟਾਕੀ ਵੀ ਬੰਦੇ ਨੇ ਪੀਤੰਬਰੀ ਇਹ ਪੀਲੇ ਕੱਪੜੇ ਪਹਿਨਦੇ ਨੇ ਦਿਗੰਬਰੀ ਅਲਫ ਨੰਗੇ ਰਹਿੰਦੇ ਨਹੀਂ ਕੁਝ ਪਹਿਨਦੇ ਕੁਝ ਵੀ ਨਹੀਂ ਪਹਿਨਦੇ ਕਹਿੰਦੇ ਨੇ ਆਸਮਾਨ ਹੀ ਸਾਡਾ ਕਪੜਾ ਹੈ ਔਰ ਧਰਤੀ ਹੀ ਸਾਡਾ ਬਿਸਤਰ ਹੈ ਦਰਿਆਵਾਂ ਦਾ ਵਗਦਾ ਹੋਇਆ ਜਲ ਤੇ ਬਨਸਪਤੀ ਦੇ ਫੁੱਲ ਫਲ ਪੱਤੇ ਇਹ ਸਾਡਾ ਅਨਪਾਣੀ ਹੈ ਸਾਨੂੰ ਕਿਸੇ ਦੀ ਮਤਾਜੀ ਨਹੀਂ ਕੰਨ ਜਿਕੇ ਨੰ ਦਿਗੰਬਰੀ ਪੇਸ਼ ਕੀਤਾ ਗਿਆ ਸਰਮਦਨ ਉਹ ਤੇ ਮੁਸਲਮ ਫਕੀਰ ਹੈ ਜਹਾਂ ਪਣਾ ਨੰਗਨ ਘੁੰਮਦਾ ਹੈ ਨੰਗਾ ਘੁੰਮਦਾ ਹੈ ਕੰਨ ਜਦ ਪੇਸ਼ ਕੀਤਾ ਗਿਆ ਨਾ ਤੇ ਸ਼ਰਮ ਔਰੰਗਜ਼ੇਬ ਨੂੰ ਵੀ ਆਈ ਬਿ ਨੰਗਾ ਇੱਕ ਬੜਾ ਕੀਮਤੀ ਦੋਸ਼ਾਲਾ ਔਰੰਗਜ਼ੇਬ ਨੇ ਪਹਿਨੇ ਹੋਇਆ ਸੀ ਉੱਪਰ ਓੜਿਆ ਹੋਇਆ ਸੀ ਸਰਦੀਆਂ ਦੇ ਦਿਨ ਸਨ ਲਾਇਆ ਇੱਕ ਸਿਪਾਹੀ ਨੂੰ ਕੈਦ ਉਤੇ ਪਾ ਦਵਾ ਉਸ ਦੁਸ਼ਾਲੇ ਨਾਲ ਸਿਪਾਹੀ ਨੇ ਫਕੀਰ ਸਰਮਦ ਨੂੰ ਢੱਕ ਦਿੱਤਾ ਸਰਮਦ ਕਹਿੰਦਾ ਜਹਾ ਬਣਾ ਤੁਸੀਂ ਆਪਣਾ ਕੀਮਤੀ ਦੁਸ਼ਾਲਾ ਮੈਨੂੰ ਦਿੰਦਾ ਮੇਰਾ ਤੰਡਕੇ ਪਰ ਜਿਤਨੇ ਐਲਕਾਰ ਬੈਠਣ ਤੇ ਤੁਸੀਂ ਤੁਹਾਡੇ ਅੱਗੋਂ ਅੱਗ ਦੀ ਅੰਗੀਠੀ ਵੀ ਬਖੀ ਹੋਈ ਹੈ ਸਰਦੀਆਂ ਦੇ ਦਿਨ ਪੁਰਾਣਾ ਜ਼ਮਾਨਾ دیਵਾਨੇ ਖਾਸ ਨੂੰ ਗਰਮ ਰੱਖਣਾ ਸੀ ਤੋ ਹਰ ਇੱਕ ਦੇ ਅੱਗੋਂ ਅੰਗੀਠੀ ਕੋਲੇ ਬਲ ਰਹੇ ਸਨ ਜਹਾਂ ਪਣਾ ਫਿਰ ਇੱਕ ਅੰਗੀਠੀ ਮੈਨੂੰ ਵੀ ਚਾਹੀਦੀ ਮੈਨੂੰ ਵੀ ਠੰਡ ਲੱਗਦੀ ਹੈ ਇਸ਼ਾਰਾ ਕੀਤਾ ਔਰੰਗਜ਼ੇਬ ਨੇ ਅੰਗੀਠੀ ਅਗੋਂ ਰੱਖ ਦਿੱਤੀ ਦੁਸ਼ਾਲਾ ਉਤਾਰ ਕੇ ਇਸ ਫਕੀਰ ਨੇ ਅੰਗੀਠੀ ਚ ਪਾ ਦਿੱਤਾ ਅਹਲਕਾਰ ਆਪੇ ਤੋਂ ਬਾਹਰ ਹੋਏ ਸ਼ੈਨ ਸ਼ਾਹ ਨੂੰ ਵੀ ਗੁੱਸਾ ਆਇਆ ਇਤਨਾ ਕੀਮਤੀ ਦੁਸ਼ਾਲਾ ਮੈਂ ਤੈਨੂੰ ਦਿੱਤਾ ਤੂੰ ਅਗ ਦੇ ਚ ਪਾ ਦਿੱਤਾ ਇਸ ਫਕੀਰ ਦੇ ਬੜੇ ਕੀਮਤੀ ਬੋਲ ਨੇ ਕਿਹਦਾ ਇਹ ਕਪਣਾ ਗ੍ਰੰਥ ਹੈ ਜਿਹਨੂੰ ਕਹਿੰਦੇ ਨਗਮੈ ਸਰਮਦ ਇਹ ਕਹਿੰਦਾ ਹੈ ਪੇਸ਼ਾਨ ਦੇ ਲਿਬਾਸ ਹਰ ਕਿਰਾਂ ਐਬੇ ਰੀਤ ਬੇ ਐਬਾ ਰਾ ਲਿਬਾਸ ਉਰੀਆ ਨਹੀਂ ਦਾਂਤਾ ਉਰੀਆ ਨਹੀਂ ਨਗੰਦਾਂ ਨੂੰ ਕਹਿੰਦੇ ਨੇ ਬਾਦਸ਼ਾਹ ਸਲਾਮਤ ਗੰਦਗੀ ਨੂੰ ਢਕਣਾ ਪੈਂਦਾ ਹੈ ਬਿਸਤਾਨ ਨੂੰ ਢਕਣਾ ਪੈਂਦਾ ਹੈ। ਖੋਲਾਂ ਨੂੰ ਢੱਕਣ ਦੀ ਲੋੜ ਨੇ। ਖੋਲਾਂ ਦੇ ਉੱਤੇ ਚੱਦਰ ਪਾਣ ਦੀ ਲੋੜ ਨੇ। ਗੰਦਗੀ ਨੂੰ ਢਕਣਾ ਪੈਂਦਾ ਹੈ। ਜਿਸ ਨੂੰ ਢਕਣਾ ਪਵੇ ਉਹ ਠੀਕ ਨਹੀਂ ਗੰਦਾ ਹੁੰਦਾ। ਗੰਦਗੀ ਨੂੰ ਢਕਣਾ ਪੈਂਦਾ ਹੈ। ਖੋਲਾਂ ਨੂੰ ਢੱਕਣ ਦੀ ਕੀ ਲੋੜ ਹੈ? ਪੇਸ਼ਾਂ ਦੇ ਲਿਬਾਸ ਹਰ ਕਿਰਾਂ ਐਵੇ ਦੇ ਐ ਬਾਦਸ਼ਾਹ ਸਲਾਮਤ ਤੈਨੂੰ ਮੇਰੇ ਵਿੱਚ ਕੋਈ ਐਬ ਦਿਖਾਈ ਦਿੰਦਾ ਕੋਈ ਲੋਭ ਕੋਈ ਵਾਸ਼ਨਾ ਕੋਈ ਤ੍ਰਿਸ਼ਨਾ ਕੋਈ ਬਦਲੇ ਦੀ ਭਾਵਨਾ ਕੋਈ ਦੁਸ਼ਮਣੀ ਕੋਈ ਹੰਕਾਰ ਤੈਨੂੰ ਮੇਰੇ ਵਿੱਚ ਕੁਝ ਦਿਖਾਈ ਦਿੰਦਾ ਹੈ ਜੋ ਮੈਂ ਢਕਾਂ ਤੈਨੂੰ ਢਕਣ ਦੀ ਲੋੜ ਹੈ ਤੂੰ ਤਿੰਨ ਭਰਾ ਕਤਲ ਕੀਤੇ ਨੇ ਤੂੰ ਆਪਣੀ ਭੈਣ ਜਹਾਂ ਆ ਰਹਾ ਉਹਨੂੰ ਗੁੱਤੋਂ ਤੋਂ ਰੋਕੇ ਜੇਲ੍ਹ ਵਿੱਚ ਬੰਦ ਕੀਤਾ ਤੂੰ ਆਪਣੇ ਬੁੱਢੇ ਪਿਓ ਨੂੰ ਜੇਲ੍ਹ ਦੇ ਤੜਪਾ ਤੜਪਾ ਕੇ ਮਾਰੇ ਸਰਮਦ ਕਹਿੰਦਾ ਜਹਾਂ ਪਣਾ ਤੂੰ ਕੱਪੜਿਆਂ ਵਿੱਚ ਵੀ ਨੰਗਾ ਹੈ ਮੈਂ ਨੰਗਾ ਵੀ ਟਕੇ ਆਇਆ ਕੱਪੜਿਆਂ ਵਿੱਚ ਵੀ ਮਨੁੱਖ ਨੰਗਾ ਹੈ ਨੰਗਾ ਦੌਜਕ ਚਾਲਿਆ ਤਾਂ ਦਿਸੇ ਖਰਾ ਡਰਾਮਾ ਔਰ ਨੰਗੇ ਵੀ ਟਕੇ ਹੋਏ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਸੇ ਨੰਗੇ ਨੈ ਨੰਗੇ